ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਸਾਰੀ ਵਾਰਦਾਤ ਦੀ?
ਹਾਂਜੀ ਹਾਂਜੀ, ਪੁਲਿਸ ਥਾਣੇ ਵਿੱਚ ਅਸੀਂ ਰਿਪੋਰਟ ਲਿਖਾਈ ਸੀਗੀ।
ਯੁੱਧ ਨਸ਼ਿਆਂ ਵਿਰੁੱਧ ਪਿੰਡਾਂ 'ਚ ਲਿਖਾ ਕੇ ਯੁੱਧ ਨਹੀਂ ਜਿੱਤੇ ਜਾਂਦੇ, ਯੁੱਧ ਮੈਦਾਨ 'ਚ ਉਤਰ ਕੇ ਹੁੰਦੇ ਆ। ਇਹਨਾਂ ਤੁਸੀਂ ਨਸ਼ਈਆਂ ਦੀ ਪਛਾਣ ਕਰੋ। ਜਿਹੜੇ ਪਿੰਡ 'ਚ ਤੁਸੀਂ ਅਹ, ਪੰਚਾਇਤਾਂ ਨੂੰ ਕਹੋ ਵੀ ਤੁਹਾਡੇ ਪਿੰਡ 'ਚ ਕਿੰਨੇ ਬੱਚੇ ਜਿਹੜੇ ਆ ਵਿਹਲੇ ਰਹਿੰਦੇ, ਕਿੱਥੇ ਜਾਂਦੇ ਆ, ਉਹ ਰਾਤ ਨੂੰ ਕੀ ਕਰਦੇ ਆ। ਇੱਕ ਦਿਨ 'ਚ ਸਾਰਾ ਕੁਝ ਹੋ ਸਕਦਾ ਜੇ ਹੋਣਾ ਹੋਵੇ।
ਰਸਤੇ ਦੇ ਵਿੱਚ ਪਿੱਛਿਓਂ ਦੋ ਮੁੰਡੇ ਸੀ, ਉਹਨਾਂ ਦੇ ਚਿਹਰੇ ਢਕੇ ਹੋਏ ਸੀ ਅਤੇ ਉਹਨਾਂ ਨੇ ਆਪਣਾ ਮੋਟਰਸਾਈਕਲ ਮੇਰੀ ਸਕੂਟਰੀ ਦੇ ਸਾਹਮਣੇ ਲਿਆ ਕੇ ਰੋਕ ਲਿਆ।
ਸਾਡੇ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੋਬਿੰਦ ਰਾਏ, ਪਿੰਡ ਆਲੋਵਾਲ ਵਿੱਚ ਇਸ ਵੇਲੇ ਬੈਠੇ ਹਾਂ। ਤੁਹਾਨੂੰ ਦੱਸ ਦਈਏ ਕਿ ਨਕੋਦਰ ਦੇ ਵਿੱਚ ਦਿਨ ਆਏ ਕੋਈ ਨਾ ਕੋਈ ਵਾਰਦਾਤ, ਕੋਈ ਨਾ ਕੋਈ ਲੁੱਟ ਖੋਹ ਹੁੰਦੀ ਰਹਿੰਦੀ ਆ, ਜਿਹੜੀ ਪ੍ਰਸ਼ਾਸਨ ਦੇ ਹੱਥ ਤੋਂ ਬਾਹਰ ਆ। ਪਤਾ ਨਹੀਂ ਕਿੰਨੇ ਮੋਟਰਸਾਈਕਲ ਚੱਕ ਹੁੰਦੇ ਆ, ਪਤਾ ਨਹੀਂ ਕਿੰਨੀਆਂ ਐਕਟਿਵਾ ਚੱਕ ਹੁੰਦੀਆਂ, ਕਿੰਨੀਆਂ ਗੱਡੀਆਂ ਚੱਕ ਹੁੰਦੀਆਂ, ਕਿੰਨੀਆਂ ਚੋਰੀਆਂ ਹੁੰਦੀਆਂ, ਪਰ ਪਤਾ ਨਹੀਂ ਕਿਉਂ ਨਹੀਂ ਫੜ ਹੁੰਦੇ ਚੋਰ। ਸੋ ਇਸ ਵੇਲੇ ਆਲੋਵਾਲ ਪਿੰਡ ਵਿੱਚ ਬੈਠੇ ਆ, ਜਿੱਥੇ ਕੱਲ੍ਹ ਦੀ ਵਾਰਦਾਤ ਆ। ਐਕਟਿਵਾ ਇਹ ਲੜਕਾ ਆਕਾਸ਼ਦੀਪ, ਜੋ ਕੱਲ੍ਹ ਨਕੋਦਰ ਲਗਭਗ ਚਾਰ ਸਾਢੇ ਚਾਰ ਵਜੇ ਦੇ ਦਰਮਿਆਨ ਨਕੋਦਰ ਜਾ ਰਿਹਾ ਸੀ, ਸੋ ਇਹਦੇ ਕੋਲੋਂ ਗੌਰਮੈਂਟ ਸਕੂਲ ਦੇ ਲਾਗੇ ਐਕਟਿਵਾ ਖੋਹ ਲਈ ਗਈ। ਤੇ ਆਓ ਜਾਣਦੇ ਹਾਂ ਇਹ ਕੀ ਗੱਲਬਾਤ ਹੋਈ। ਤੁਸੀਂ ਇਹ ਕਿੰਨੇ ਵਜੇ ਦੀ ਵਾਰਦਾਤ ਹੈ ਤੇ ਕਿ- ਕਿੱਦਾਂ ਸਾਰੀ ਗੱਲਬਾਤ ਹੋਈ, ਸਾਰਾ ਦੱਸੋ।
ਹਾਂਜੀ ਸਰ, ਕੱਲ੍ਹ ਮੈਂ ਸਾਢੇ ਕੁ ਚਾਰ ਵਜੇ ਨਕੋਦਰ ਜਾਂਦਾ ਪਿਆ ਸੀ ਐਤਵਾਰ ਐਤਵਾਰ ਨੂੰ।
ਐਤਵਾਰ।
ਐਂਡ ਜਦੋਂ ਮੈਂ ਜਾਂਦਾ ਪਿਆ ਸੀ, ਰਸਤੇ ਦੇ ਵਿੱਚ ਪਿੱਛਿਓਂ ਦੋ ਮੁੰਡੇ ਸੀ, ਉਹਨਾਂ ਦੇ ਚਿਹਰੇ ਢਕੇ ਹੋਏ ਸੀ ਅਤੇ ਉਹਨਾਂ ਨੇ ਆਪਣਾ ਮੋਟਰਸਾਈਕਲ ਮੇਰੀ ਸਕੂਟਰੀ ਦੇ ਸਾਹਮਣੇ ਲਿਆ ਕੇ ਰੋਕ ਲਿਆ ਅਤੇ ਇੱਕ ਮੁੰਡਾ ਉੱਤਰ ਕੇ ਉਦੋਂ ਹੀ ਮੇਰੇ ਸਿਰ 'ਚ ਕੜੇ ਮਾਰਨ ਲੱਗ ਪਿਆ। ਐਂਡ ਉਹਦਾ ਤਾਂ ਮੈਂ ਬਚਾਅ ਕਰ ਲਿਆ, ਪਰ ਜਦੋਂ ਮੈਂ ਉੱਤਰ ਕੇ ਸਾਈਡ 'ਤੇ ਹੋਣ ਲੱਗਾ ਅਤੇ ਮੇਰੇ ਗੋਡਾ ਮੁੜ ਗਿਆ ਅਤੇ ਜਿਹਦੇ ਕਰਕੇ ਗੋਡੇ ਦੇ ਲਿਗਾਮੈਂਟ ਵਗੈਰਾ ਟੁੱਟ ਗਏ ਅਤੇ ਉਹ ਬਾਅਦ 'ਚੋਂ ਸਕੂਟਰੀ ਲੈ ਕੇ ਉੱਥੋਂ ਭੱਜ ਗਏ।
ਅਸੀਂ ਦੇਖਿਆ ਵੀ ਸਕੂਟੀ ਡਿੱਗ ਪਈ ਇੱਕਦਮ ਤੇ ਤੁਸੀਂ ਵੀ ਅਹ, ਸੜਕ ਦੇ ਦੂਸਰੇ ਪਾਸੇ, ਜਿੱਦਾਂ ਵੀਡੀਓ ਦੇ ਵਿੱਚ ਦੇਖ ਰਹੇ ਵੀ ਸੜਕ ਦੇ ਦੂਸਰੇ ਪਾਸੇ ਦੌੜ ਗਏ। ਲਾਗੇ ਆਵਾਜਾਈ ਵੀ ਹੋ ਰਹੀ ਸੀ, ਜਾ ਰਹੇ ਸੀ ਆਉਣ ਆਉਣ ਜਾਣ ਵਾਲੇ ਲੋਕ, ਕਿਸੇ ਨੂੰ ਪਤਾ ਨਹੀਂ ਲੱਗਿਆ ਇਸ ਵਾਰਦਾਤ ਦਾ?
ਸਰ, ਪਤਾ ਤਾਂ ਲੱਗਿਆ ਪਰ ਕਿਸੇ ਨੇ ਰੋਕਿਆ ਨਹੀਂ। ਬਾਅਦ 'ਚੋਂ ਇੱਕ ਗੱਡੀ ਵਾਲੇ ਨੇ ਉਹਨਾਂ ਦੇ ਮਗਰ ਵੀ ਲਾਈ, ਪਰ ਉਹ ਫੜ ਨਹੀਂ ਹੋਈ ਅਤੇ ਮੈਨੂੰ ਵੀ ਬਾਅਦ 'ਚੋਂ ਦੋ ਮੁੰਡੇ ਚੱਕ ਕੇ ਲੈ ਕੇ ਗਏ ਪੁਲਿਸ ਥਾਣੇ ਅਤੇ ਉੱਥੋਂ ਬਾਅਦ 'ਚ ਮੈਂ ਘਰੇ ਆਪਣੇ ਫੋਨ ਕੀਤਾ ਅਤੇ ਬਾਅਦ 'ਚੋਂ ਘਰ ਦੇ।
ਜੀ। ਤੇ ਇਹ ਕੋਈ ਲੱਗਦਾ ਕੋਈ ਸ਼ੱਕ ਹੈਗੀ ਕਿਸੇ ਤੇ ਜਾਂ ਕੋਈ ਅਹ, ਕੋਈ ਚਿਹਰੇ ਜਾਣੇ ਪਛਾਣੇ ਜਾਂ ਕੋਈ ਨਕਾਬ ਵਗੈਰਾ ਸੀਗੇ ਫੇਸ ਤੇ ਲਏ ਉਹਨਾਂ ਦੇ?
ਨਹੀਂ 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 ਸਰ, ਮੈਂ ਤਾਂ ਪਹਿਲੀ ਵਾਰੀ ਦੇਖੇ ਸੀਗੇ ਬੰਦੇ। ਇੱਕ ਦਾ ਤਾਂ ਮੂੰਹ ਪੂਰੀ ਤਰ੍ਹਾਂ ਢਕਿਆ ਹੋਇਆ ਸੀ, ਦੂਜੇ ਦਾ ਵੀ ਢਕਿਆ ਸੀ। ਉਹ ਬਾਅਦ 'ਚ ਜਦੋਂ ਮੇਰੇ ਮਾਰਨ ਲੱਗਾ ਤਾਂ ਉਹਦਾ ਮੂੰਹ ਮੈਨੂੰ ਦਿਖ ਗਿਆ ਸੀਗਾ।
ਮੋਟਰਸਾਈਕਲ ਦਾ ਨੰਬਰ ਟਰੇਸ ਹੋਇਆ, ਪੜਿਆ ਤੁਸੀਂ ਮੋਟਰਸਾਈਕਲ ਤੇ ਸੀ?
ਨਹੀਂ ਨਹੀਂ ਸਰ, ਨੰਬਰ ਵਗੈਰਾ ਨਹੀਂ ਟਰੇਸ ਹੋਇਆ। ਅਸੀਂ ਕੈਮਰਾ ਵਗੈਰਾ ਵੀ ਚੈੱਕ ਕਰਾਏ ਅਤੇ ਨੰਬਰ ਦਾ ਨਹੀਂ ਪਤਾ ਲੱਗਾ ਬਾਈਕ ਦਾ।
ਅੱਛਾ, ਤੁਸੀਂ ਤੁਹਾਡਾ ਵੀ ਖਿਆਲ ਨਹੀਂ ਗਿਆ ਮੋਟਰਸਾਈਕਲ ਤੇ?
ਨਹੀਂ ਨਹੀਂ ਸਰ, ਮੇਰਾ ਵੀ ਖਿਆਲ ਨਹੀਂ ਗਿਆ ਜੀ।
ਅੱਛਾ, ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿੱਤੀ ਸਾਰੀ ਵਾਰਦਾਤ ਦੀ?
ਹਾਂਜੀ ਹਾਂਜੀ, ਪੁਲਿਸ ਥਾਣੇ ਵਿੱਚ ਅਸੀਂ ਰਿਪੋਰਟ ਲਿਖਾਈ ਸੀਗੀ ਅਤੇ ਉੱਥੇ ਦੱਸ ਵੀ ਦਿੱਤਾ ਸੀ।
ਜੀ।
ਬਾਅਦ 'ਚੋਂ ਅਸੀਂ ਹੋਸਪਿਟਲ ਵਗੈਰਾ ਚੱਲ ਗਏ ਸੀਗੇ ਉਸ ਦਿਨ, ਮੇਰੇ ਸੱਟ ਲੱਗ ਗਈ ਸੀ ਗੋਡੇ 'ਤੇ ਤਾਂ ਕਰਕੇ।
ਹੂੰ ਤੇ ਗੋਡੇ ਤੇ ਕਿੰਨੀ ਕੁ ਜ਼ਿਆਦਾ ਸੱਟ ਆ, ਜ਼ਿਆਦਾ ਇੰਜਰੀ ਆ?
ਜ਼ਿਆਦਾ ਇੰਜਰੀ ਆ, ਬਸ ਹਜੇ ਤੁਰ ਵਗੈਰਾ ਨਹੀਂ ਹੁੰਦਾ ਅਤੇ ਲਿਗਾਮੈਂਟਸ ਵਗੈਰਾ ਟੁੱਟੇ ਆ ਬਾਕੀ ਤਾਂ।
ਹੂੰ ਦਿਲ ਲੱਗਣਾ। ਬਾਕੀ ਐਕਟਿਵਾ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ। ਸੋ ਸਪੋਰਟਸਮੈਨ ਬੰਦਾ ਆ, ਗੇਮ ਕਰਨ ਵਾਲਾ, ਕਈ ਦਿਨਾਂ ਲਈ ਮੰਜੇ ਤੇ ਪੈ ਗਿਆ, ਗੋਡੇ ਤੇ ਸੱਟ ਲੱਗ ਗਈ ਹੈ, ਤੁਸੀਂ ਦੇਖ ਰਹੇ ਆ। ਸੋ ਇਹ ਕਿੰਨੇ ਦਿਨਾਂ ਲਈ ਸਮਝ ਲਓ ਮੰਜੇ ਤੇ ਪੈ ਗਿਆ, ਆਪਣੇ ਗੇਮ ਤੋਂ ਵੀ ਜਾਂਦਾ ਲੱਗਾ ਤੇ ਆਪਣੇ ਇਹਦੀ ਐਕਟਿਵਾ ਜਿਹੜੀ ਆ ਉਹ ਵੀ ਮੇਰੇ ਖਿਆਲ ਦੋ ਹਜ਼ਾਰ ਬਾਈ ਵਿੱਚ ਲਈ ਸੀ ਇਹਨਾਂ ਨੇ, ਉਹ ਵੀ ਜਾਣੀ ਕਿ ਜਿਹੜੇ ਆ ਉਹ ਦਰਿੰਦੇ ਖੋਹ ਕੇ ਲੈ ਗਏ। ਸੋ ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਐਕਟੀਵਾ ਵਾਪਸ ਮਿਲ ਜਾਵੇ ਤਾਂ ਬੰਦਿਆਂ ਦਾ ਪਤਾ ਕੀਤਾ ਜਾਵੇ ਅਤੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਕੋਈ ਕਾਰਵਾਈ ਹੋਈ ਪੁਲਿਸ ਵੱਲੋਂ ਹਜੇ ਤੱਕ?
ਨਹੀਂ, ਹਜੇ ਤੱਕ ਤਾਂ ਉਹਨਾਂ ਨੇ ਕੈਮਰੇ ਵਗੈਰਾ ਹੀ ਚੈੱਕ ਕੀਤੇ ਆ। ਉਹ ਵੀ ਪਹਿਲਾਂ ਅਸੀਂ ਕਨਵੈਂਟ ਸਕੂਲ ਦੇ ਤਾਂ ਅਸੀਂ ਆਪ ਹੀ ਜਾ ਕੇ ਚੈੱਕ ਕੀਤੇ ਸੀ ਅਤੇ ਬਾਅਦ 'ਚੋਂ ਉਹਨਾਂ ਨੇ ਯੈਲੋ ਮੋਟਰਸ ਵਗੈਰਾ 'ਤੇ ਜਾ ਕੇ ਪਰਸੋਂ ਚੈੱਕ ਕੀਤੇ ਸੀਗੇ।
ਜੀ। ਸੋ ਪ੍ਰਸ਼ਾਸਨ ਅੱਗੇ ਇਹਨਾਂ ਦੀ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ ਇਹਨਾਂ ਦੀ ਜਿਹੜੀ ਐਕਟਿਵਾ ਆ ਉਹ ਦਵਾਈ ਜਾਵੇ, ਤਾਂ ਕਿ ਨਾਲੇ ਉਹ ਜਿਹੜੇ ਦੋਸ਼ੀ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਾਂ ਕਿ ਨਕੋਦਰ ਦੇ ਵਿੱਚ ਹੋ ਰਹੀਆਂ ਚੋਰੀਆਂ ਨੂੰ ਥੋੜ੍ਹੀ ਬਹੁਤ ਠੱਲ ਪੈ ਸਕੇ। ਆਓ ਇਹਨਾਂ ਦੇ ਅਸੀਂ ਪਿਤਾ ਜੀ ਜੋ ਮਾਸਟਰ ਬਲਵਿੰਦਰ ਕੁਮਾਰ, ਜੋ ਪੇਸ਼ੇ ਤੋਂ ਟੀਚਰ ਹਨ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਜਿਵੇਂ ਕਿ ਤੁਹਾਨੂੰ ਦੱਸਿਆ ਵੀ ਆਲੋਵਾਲ ਪਿੰਡ 'ਚ ਬੈਠੇ ਹਾਂ, ਜਿੱਥੇ ਆਕਾਸ਼ਦੀਪ ਲੜਕੇ ਦੀ ਐਕਟਿਵਾ ਕੱਲ੍ਹ ਖੋਹ ਲਈ ਗਈ। ਉਹਨਾਂ ਦੇ ਪਿਤਾ ਜੀ ਮਾਸਟਰ ਬਲਵਿੰਦਰ ਕੁਮਾਰ ਸਾਡੇ ਨਾਲ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਆਕਾਸ਼ਦੀਪ ਨਾਲ ਸਾਡੀ ਗੱਲ ਸਾਰੀ ਹੋਈ ਆ, ਲੁੱਟ ਖੋਹ ਕਿੱਦਾਂ ਹੋਈ ਆ, ਤੁਸੀਂ ਸਾਨੂੰ ਦੱਸੋ ਵੀ ਕੰਪਲੇਂਟ, ਪੁਲਿਸ ਕੰਪਲੇਂਟ ਕਿੰਨੇ ਕੁ ਵਜੇ ਕੀਤੀ?
ਪੁਲਿਸ ਕੰਪਲੇਂਟ ਤਾਂ ਅਸੀਂ ਜਦੋਂ ਬੇਟੇ ਨਾਲ ਘਟਨਾ ਵਾਪਰੀ ਆ ਤੇ ਇਹਨੂੰ ਦੋ ਮੁੰਡੇ ਜਿਹੜੇ ਐਕਟਿਵਾ 'ਤੇ ਬਿਠਾ ਕੇ ਸਿੱਧੇ ਥਾਣੇ ਲੈ ਕੇ ਗਏ ਆ, ਤੇ ਨਾਲ ਹੀ ਮੇਰੇ ਬੇਟੇ ਨੇ ਫੋਨ ਕਰਤਾ ਵੀ ਮੇਰੇ ਨਾਲ ਇੱਦਾਂ ਇੱਦਾਂ ਘਟਨਾ ਵਾਪਰ ਗਈ, ਤਾਂ ਅਸੀਂ ਉਦੋਂ ਹੀ ਮਗਰ ਚਲੇ ਗਏ ਆ। ਤੇ ਜਦੋਂ ਮੈਂ ਗਿਆ ਤਾਂ ਉਦੋਂ ਇਹ ਉੱਥੇ ਆਪਣੇ ਸਿਟੀ ਥਾਣੇ ਵਿੱਚ ਬੈਠਾ ਸੀਗਾ, ਬਟ ਉੱਥੇ ਇਹਦੀ ਕੋਈ ਕੰਪਲੇਂਟ ਵਗੈਰਾ ਨਹੀਂ ਸੀ ਲਿਖੀ, ਤੇ ਕਿਉਂਕਿ ਬ- ਬੇਟਾ ਇਹਦਾ ਲਿਗਾਮੈਂਟ ਟੁੱਟ ਗਿਆ ਸੀ ਗੋਡੇ ਦਾ ਤੇ ਦਰਦ ਨਾਲ ਬਹੁਤ ਕਰਾ ਰਿਹਾ ਸੀ, ਤੇ ਮੈਂ ਫਿਰ ਇਹਨੂੰ ਲੈ ਕੇ ਹੋਸਪਿਟਲ ਕਰਤਾਰਪੁਰ ਚਲੇ ਗਿਆ। ਉੱਥੋਂ ਆ ਕੇ ਇਹਨੂੰ ਘਰੇ ਛੱਡ ਕੇ ਉਸ ਤੋਂ ਬਾਅਦ ਅਸੀਂ ਫਿਰ ਪੰਚਾਇਤ ਲੈ ਕੇ ਮੈਂ ਜਿਹੜਾ ਆ ਥਾਣੇ 'ਚ ਗਏ ਆ ਤੇ ਉੱਥੇ ਆਪ- ਆਪਣੀ ਰਿਪੋਰਟ ਜਿਹੜੀ ਆ ਲਿਖਤੀ ਜਿਹੜੀ ਆ ਉਹ ਮੈਂ ਦਿੱਤੀ ਆ।
ਜੀ। ਤੇ ਪੁਲਿਸ ਨਾਲ ਮੁੜ ਕੇ ਗੱਲਬਾਤ ਹੋਈ? ਕੱਲ੍ਹ ਦਾ ਦਿਨ ਰਾਤ ਵੀ ਬੀਤ ਗਈ ਆ, ਲਗਭਗ ਅੱਜ ਦਾ ਦਿਨ ਵੀ ਬੀਤ ਹੀ ਚੱਲਾ, ਤੇ ਕੀ ਉਹਨਾਂ ਨੇ ਆਸ਼ਵਾਸਨ ਦਿੱਤਾ ਪੁਲਿਸ ਨੂੰ?
ਪੁਲਿਸ ਦਾ ਇੱਕੋ ਹੀ ਕਹਿਣਾ ਹੈ ਵੀ ਬਸ ਤਫਤੀਸ਼ ਜਾਰੀ ਹੈ। ਸਾਨੂੰ ਸਿਰਫ ਜੇ ਪੋਜ਼ੀਟਿਵ ਪੁਆਇੰਟ ਲੱਗਾ ਤੇ ਜਿਹੜੇ ਇੰਸਪੈਕਟਰ ਸਾਹਿਬ ਆ ਅ, ਅਮਨ ਸੈਣੀ ਜੀ, ਉਹਨਾਂ ਨੇ ਜ਼ਰੂਰ ਐਫਰਟ ਕੀਤਾ। ਬਾਕੀ ਹੋਰ ਸਾਨੂੰ ਕੋਈ ਜਿਹਦਾ ਤਫਤੀਸ਼ੀ ਅਫਸਰ ਵੀ ਉਹਨਾਂ ਨੇ ਵੀ ਇਹੀ ਕਿਹਾ ਵੀ ਤਫਤੀਸ਼ ਜਾਰੀ ਹੈ, ਤਫਤੀਸ਼ ਜਾਰੀ ਨਾਲ ਸਾਡਾ ਜਿਹੜਾ ਆ ਸਾਨੂੰ ਕੋਈ ਸਬਰ ਨਹੀਂ ਗਾ ਵੀ ਤਫਤੀਸ਼ ਜਾਰੀ ਹੈ।
ਜੀ
ਤਫਤੀਸ਼ ਤਾਂ ਕਈ ਵਾਰੀ ਸਾਰਾ ਸਾਲ ਛੇ ਛੇ ਮਹੀਨੇ ਚੱਲਦੀ ਰਹਿੰਦੀ ਆ। ਗੱਲ ਤਾਂ ਹੋਣ ਦੀ ਆ ਵੀ ਇਹ ਘਟਨਾ ਮੈਂ ਇਸ ਕਰਕੇ ਦੁੱਖ ਨਹੀਂ ਗਾ ਮੈਨੂੰ ਵੀ ਮੇਰੇ ਬੇਟੇ ਨਾਲ ਹੋਈ, ਰੋਜ਼ ਹੋ ਰਹੀਆਂ ਆ। ਕਿੱਥੇ ਆ ਪ੍ਰਸ਼ਾਸਨ ਆ, ਕਿੱਥੇ ਇਹਨਾਂ ਦੀ ਸਿਕਿਉਰਿਟੀ ਆ, ਕਿੱਥੇ ਸਰਕਾਰ, ਸਾਡੀ ਪੰਜਾਬ ਸਰਕਾਰ ਮੈਂ ਤਾਂ ਕਹਿੰਦਾ ਸੁੱਤੀ ਪਈ ਆ ਵੀ ਇੰਨੀਆਂ ਘਟਨਾਵਾਂ ਹੋ ਰਹੀਆਂ।
ਜੀ
ਕੰਧਾਂ ਉੱਤੇ ਨਸ਼ਿਆਂ ਯੁੱਧ ਨਸ਼ਿਆਂ ਵਿਰੁੱਧ ਲਿਖਣ ਨਾਲ ਕੁਛ ਨਹੀਂ ਹੁੰਦਾ। ਇਹ ਗੱਲ ਨਸ਼ਿਆਂ ਤੋਂ ਸ਼ੁਰੂ ਹੋਈ ਆ ਵੀ ਨਸ਼ੇ ਨਸ਼ਿਆਂ ਦੀ ਪੂਰਤੀ ਲਈ ਜਿਹੜੇ ਮੁੰਡੇ ਆ ਜਿਹੜੇ ਰਾਹੇ ਕੁਰਾਹੇ ਪਏ ਹੋਏ ਆ, ਉਹਨਾਂ ਨੂੰ ਸਿੱਧੇ ਰਸਤੇ ਲਿਆਉਣ ਲਈ ਸਰਕਾਰ ਦੇ ਯਤਨ ਮੈਂ ਕਹਿੰਦਾ ਵੀ ਸੌ ਚੋਂ ਜ਼ੀਰੋ ਪਰਸੈਂਟ ਹੀ ਆ ਇਸ ਹਿਸਾਬ ਨਾਲ।
ਰਾਏ ਕੁਰਾਏ ਪਏ ਜੀ।
ਤੇ ਅਸੀਂ ਤਾਂ ਮੈਂ ਕਹਿੰਦਾ ਘਰੋਂ ਬਾਹਰ ਹੀ ਨਿਕਲ ਸਕਦੇ ਇਸ ਹਿਸਾਬ ਨਾਲ। ਇਹ ਤਾਂ ਜੰਗਲ ਰਾਜ ਚੱਲ ਰਿਹਾ ਇਸ ਸਮੇਂ ਨਕੋਦਰ ਦੇ ਵਿੱਚ।
ਸੋ ਇਹ ਸਨ ਸਾਡੇ ਨਾਲ ਬਲਵਿੰਦਰ ਕੁਮਾਰ ਜੀ। ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਥਾਂ ਥਾਂ ਤੇ ਕੰਧਾਂ ਤੇ ਲਿਖਿਆ ਆ ਨਸ਼ਿਆਂ ਵਿਰੁੱਧ ਯੁੱਧ, ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਚੱਲ ਰਹੀ ਆ ਮੁਹਿੰਮ, ਪਰ ਜਿਹੜੇ ਨਸ਼ੇੜੀ ਆ ਉਹ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਕਿਸੇ ਤਰ੍ਹਾਂ ਦੀ ਵੀ ਵਾਰਦਾਤ ਨੂੰ ਅੰਜਾਮ ਦੇਣ ਨੂੰ ਹਮੇਸ਼ਾ ਤਿਆਰ ਰਹਿੰਦੇ, ਕਿਉਂਕਿ ਨਸ਼ੇ ਵਿੱਚ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਅਸੀਂ ਕਰਨਾ ਕੀ ਆ। ਸੋ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹ ਵਾਰਦਾਤਾਂ ਹੋ ਰਹੀਆਂ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨਾਂ ਵਾਰਦਾਤਾਂ ਤੇ ਜਿਹੜਾ ਪੂਰੀ ਤਰ੍ਹਾਂ ਕੰਟਰੋਲ ਕੀਤਾ ਜਾਵੇ। ਜਿਹਨਾਂ ਦਾ ਨੁਕਸਾਨ ਹੁੰਦਾ ਇਹ ਉਹਨੂੰ ਪਤਾ ਹੁੰਦਾ। ਐਕਟਿਵਾ ਇੱਕ ਸਟੂਡੈਂਟ ਨੂੰ ਲੈ ਕੇ ਦੇਣੀ ਪੇਰੈਂਟਸ ਲਈ ਬੜੀ ਔਖੀ ਗੱਲ ਹੋ ਜਾਂਦੀ ਆ। ਸੋ ਉਹ ਹੁਣ ਇੱਕ ਤਾਂ ਉਹਦੇ ਗੋਡੇ ਤੇ ਸੱਟ ਲੱਗ ਗਈ, ਇੰਜਰੀ ਹੋ ਗਈ, ਦੂਸਰਾ ਉਹ ਫਿਰ ਨਵਾਂ ਵਾਹਨ ਕਦੋਂ ਲਊਗਾ, ਕਦੋਂ ਉਹਦਾ ਪੈਸਿਆਂ ਦਾ ਬੰਦੋਬਸਤ ਹੋਊਗਾ, ਕਦੋਂ ਆਪਣੀ ਪੜ੍ਹਾਈ ਲਈ ਅੱਗੇ ਜਾਊਗਾ। ਬੜੀ ਪਰੇਸ਼ਾਨੀਆਂ ਇਹਦੇ ਪਿੱਛੇ ਸਹਿਣੀਆਂ ਪੈਂਦੀਆਂ।
ਯੁੱਧ ਨਸ਼ਿਆਂ ਵਿਰੁੱਧ ਪਿੰਡਾਂ 'ਚ ਲਿਖਾ ਕੇ ਯੁੱਧ ਨਹੀਂ ਜਿੱਤੇ ਜਾਂਦੇ, ਯੁੱਧ ਮੈਦਾਨ 'ਚ ਉਤਰ ਕੇ ਹੁੰਦੇ ਆ। ਇਹਨਾਂ ਤੁਸੀਂ ਨਸ਼ਈਆਂ ਦੀ ਪਛਾਣ ਕਰੋ। ਜਿਹੜੇ ਪਿੰਡ 'ਚ ਤੁਸੀਂ ਪੰਚਾਇਤਾਂ ਨੂੰ ਕਹੋ ਵੀ ਤੁਹਾਡੇ ਪਿੰਡ 'ਚ ਕਿੰਨੇ ਬੱਚੇ ਜਿਹੜੇ ਆ ਉਹ ਵਿਹਲੇ ਰਹਿੰਦੇ, ਕਿੱਥੇ ਜਾਂਦੇ ਆ, ਉਹ ਰਾਤ ਨੂੰ ਕੀ ਕਰਦੇ ਆ। ਇੱਕ ਦਿਨ 'ਚ ਸਾਰਾ ਕੁਝ ਹੋ ਸਕਦਾ, ਜੇ ਹੋਣਾ ਹੋਵੇ ਤਾਂ ਸਭ ਕੁਝ ਹੋ ਸਕਦਾ। ਬਸ ਇਹ ਆ ਵੀ ਪ੍ਰਸ਼ਾਸਨ ਜਾਂ ਸਰਕਾਰ ਚਾਹੁੰਦੀ ਨਹੀਂ ਗੀ ਵੀ ਲੋਕ ਜਿਹੜੇ ਆ ਸਿੱਧੇ ਰਸਤੇ ਆ ਸਕਣ, ਪੈ ਸਕਣ। ਸਾਰਾ ਕੁਝ ਸਰਕਾਰਾਂ ਜਿਹੜੀਆਂ ਆ ਫੰਡ ਰੋਕ ਸਕਦੀਆਂ ਪੰਚਾਇਤਾਂ ਦੇ, ਜਿਹੜੇ ਆ ਪੁਲਿਸ ਅਫਸਰ ਆ ਉਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਕੀਤੀਆਂ ਜਾਣ ਵੀ ਤੁਹਾਡੇ ਏਰੀਏ 'ਚ ਜੇ ਹੁੰਦੀ ਹੈ ਕੰਪਲੀਟ ਤੇ you are responsible.
ਜੀ
ਸਾਰੇ ਡਿਪਾਰਟਮੈਂਟ ਰਿਸਪੌਂਸੀਬਲ ਹੁੰਦੇ। ਅਸੀਂ ਟੀਚਰ ਆ, ਸਾਡੇ ਰਿਜ਼ਲਟ ਲਈ ਅਸੀਂ ਆਪ ਜ਼ਿੰਮੇਵਾਰ ਆ। ਇਹ ਵੀ ਇਹ ਰਿਜ਼ਲਟ ਜਿਹੜੇ ਹੁੰਦੇ ਆ ਇੱਦਾਂ ਦੇ, ਮੇਰਾ ਬੱਚਾ ਆ, ਮੇਰੀ ਇਨਵੈਸਟਮੈਂਟ ਹੈ ਤੇ ਪੰਦਰਾਂ ਵੀਹ ਲੱਖ ਦੀ, ਜੇ ਇਹਦਾ ਜਾਨੀ ਨੁਕਸਾਨ ਹੋ ਜਾਂਦਾ ਤੇ ਮੈਂ ਸਾਰੀ ਜ਼ਿੰਦਗੀ ਆਪਣੇ ਆਪ ਨੂੰ ਕੋਸਣਾ ਸੀਗਾ।
ਜੀ
ਕੌਣ ਇਹਦਾ ਜ਼ਿੰਮੇਵਾਰ? ਕੌਣ? ਸਰਕਾਰ ਨੇ ਜ਼ਿੰਮੇਵਾਰ, ਕੋਈ ਜ਼ਿੰਮੇਵਾਰ ਨਹੀਂ, ਅਸੀਂ ਆਪ ਹੀ ਆ। ਅਸੀਂ ਆਪ ਹੀ ਸਿਕਿਉਰਿਟੀ ਇਹਨਾਂ ਨੂੰ ਦੇਵਾਂਗੇ ਇਸ ਹਿਸਾਬ ਨਾਲ। ਤੇ ਇਹੀ ਹੋ ਗਿਆ ਵੀ ਜਦੋਂ ਅਸੀਂ ਬੱਚਾ ਜਾਵੇ ਸ਼ਹਿਰ ਨੂੰ ਤਾਂ ਅਸੀਂ ਨਾਲ ਹੀ ਰਹੀਏ ਇਹਨਾਂ ਦੇ ਹਰ ਟਾਈਮ।
ਸੋ ਇਹਨਾਂ ਨੇ ਬਹੁਤ ਬੇਬਾਕ ਤਰੀਕੇ ਦੇ ਨਾਲ ਗੱਲ ਕੀਤੀ ਆ। ਬਹੁਤ ਲੋਕਾਂ ਨਾਲ ਵਾਰਦਾਤ ਹੁੰਦੀ ਆ, ਪਰ ਇਹਨਾਂ ਦੀਆਂ ਜਿਹੜੀਆਂ ਗੱਲਾਂ ਵਿੱਚ ਬਹੁਤ ਗਹਿਰਾਈ ਆ। ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ। ਕੈਮਰਾਮੈਨ ਹਰਮੇਸ਼ ਦਾਦਰਾ ਦੇ ਨਾਲ ਗੋਬਿੰਦ ਰਾਏ, ਪਿੰਡ ਆਲੋਵਾਲ।